ਕਬੱਡੀ ਕੱਪ ਦੇ ਵਿੱਚ ਮੇਰੇ ਜਦੋਂ ਵੀ ਸਰਕਾਰ ਤੋਂ ਸਰਬਾਤਮਕ ਦੀ ਸਰਕਾਰ ਬਣੀ ਆ ਉਸ ਦਿਨ ਤੋਂ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂਆਤ ਕੀਤੀ ਸੀ ਜੋ ਅੱਜ ਨਾਭਾ ਕਬੱਡੀ ਕੱਪ ਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਐਮਐਲਏ ਸਾਹਿਬ ਸਾਰੇ ਇਕੱਠੇ ਹੋ ਕੇ ਕਬੱਡੀ ਕੱਪ ਦੀ ਪੂਰੀ ਟੀਮ ਨੂੰ ਨਾਲ ਲੈ ਕੇ ਇੰਨਾ ਟੂਰਨਾਮੈਂਟ ਖਿਡਾ ਰਹੇ ਆ ਜੋ ਮੈਂ ਵੀ ਸਪੈਸ਼ਲ ਪਹਹਾਣੇ ਤੇ ਤੱਕ ਕੇ ਇੱਥੇ ਪਹੁੰਚਿਆ ਬੜੀ ਖੁਸ਼ੀ ਹੋ ਰਹੀ ਹੈ ਕਈ ਰੌਣਕਾਂ ਪਰਮਾਤਮਾ ਦੀ ਕਿਰਪਾ ਨਾਲ ਜਿਹਦੇ ਸਿਆਰੇ ਲੋਕ ਜਿਹੜੇ ਨੌਜਵਾਨਾਂ ਨੂੰ ਇਸ ਪਾਸੇ ਜੋੜਦੇ ਆ ਚੋਰੋਟੋ ਇਹੀ ਉਹਨਾਂ ਦਾ ਮਸਾਵਾਸ ਵੀ ਹੈ ਤੇ ਬਤ ਵਤ ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ੇ ਤੋਂ ਦੂਰ ਰਹੇ ਕਿਉਂ ਜਿਹੜੇ ਇਸ ਪਾਸੇ ਨੂੰ ਲੋਕਾਂ ਨੂੰ ਜੋੜੂ ਉਹ ਜਿਹੜੇ ਸਦਕਾ ਕਮੇਟੀ ਕਨਦਾਲੇ ਕਮੇਟੀ ਨੂੰ ਵੀ ਪੂਰੀ ਪੂਰੀ ਮੁਹਾਰਤ ਦਿੰਦੇ ਆ ਅਰੇ ਅਜਾ ਜੋ ਬਖਰੀ ਨਿਹਾਰ ਸਭਾ ਨੂੰ ਅੱਗੇ ਕਿਸ ਤਰ੍ਹਾਂ ਨਾ ਸਟੈਂਡ ਹੋ ਜੀ ਗੁਹਾਂ ਮੰਨਣ ਦੀ ਪੰਜਾਬ ਦੀ ਧਰਤੀ ਆ ਪੰਜਾਬ ਕਰੇਗੀ ਪੂਰਾ ਜੋਰ ਲਾ ਰਿਹਾ ਪੰਜਾਬ ਸਰਕਾਰ ਮੁੱਖ ਮੰਤਰੀ ਸਰਕਾਰ ਭਵਨ ਸ੍ਰੀ ਮਾਨ ਜੀ ਇਸ ਤਰ੍ਹਾਂ ਨਹੀਂ ਹੁੰਨਣਗੇ ਜਿਹੜਾ ਚੰਡੀਗੜਾ ਉਹ ਪੰਜਾਬ ਦਾ ਤੇ ਪੰਜਾਬ ਦਾ ਲੈ ਕੇ ਜਿਉਂਦੀ ਚੋਰਾ ਤੇ ਕਿਵੇਂ ਗਏ ਦੋ ਜੰਮੀ ਕਿਉਂ ਬਹੁਤ ਵਧੀਆ ਪ੍ਰਚਾਰ ਹੋ ਰਿਹਾ ਬਹੁਤ ਵਧੀਆ ਲੋਕ ਸਰਦਾਰ ਭਗਤ ਸਿੰਘ ਰਾਜ ਜੀ ਦੇ ਕੀਤੇ ਕੰਮਾਂ ਤੋਂ ਖੁਸ਼ ਨੇ ਤੇ ਚਾਰੇ ਦੀ ਚਾਰੇ ਸ਼ੀਟਾਂ ਆਮ ਆਦਮੀ ਪਾਰਟੀ ਦੀ ਬਹੁਤ ਵੱਡੀ ਜਿੱਤ ਹੈ ਉਹ ਆਪਣੇ ਜਿੱਸੇ ਕਰਕੇ ਜਾਣੇ ਜਾਂਦੇ ਆ ਜਿੱਸਾ ਜਿਹੜਾ ਹਾਂ ਤਾਂ ਖੇਡਾਂ ਤੋਂ ਹਾਂ ਤਾਂ ਪਾਰਟੀ ਦੇ ਖਿਲਾਫ ਡੜਿਆ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜੋ ਅਗਲਾ ਪੰਜਾਬ ਬਣਾਉਣਾ ਚਾਹੁੰਦੇ ਉਹਨਾਂ ਦੇ ਛੇੜਾ ਦੇ ਨਾਸਰੀਆ ਨੂੰ ਦਿੱਤੇ ਆ ਪੰਜਾਬ ਦੇ ਭਾਰੇ ਔਰ ਉਹ ਤਾਂ ਆ ਗਿਆ ਨੂੰ ਮਤਲਬ ਜਿਹੜਾ ਪੈਪਰ ਚਿਤਕਿਆਦਾ ਉਹ ਤਾਂ ਸਾਰੇ ਉਹਨਾਂ ਦੇ ਬਾਏ ਜੱਟ ਤੇ ਆ ਇਸ ਲਈ ਪਹਿਲਾਂ ਉਹਨਾਂ ਨੇ ਕਰਨਾ ਕੀਤਾ ਅਸੂਲ ਪੰਜਾਬ ਜਿਹੜਾ ਹੈਗਾ ਸਪੋਰਟਸ ਨੂੰ ਪ੍ਰਮੋਟ ਕਰ ਰਿਹਾ ਤੇ ਮੇਰਾ ਮਕਸਦ ਵੀ ਇਹੀ ਹੈ ਕਿ ਜਿਹੜੇ ਨੌਜਵਾਨ ਆ ਉਹਨਾਂ ਜਿਹੜਾ ਬੱਚਾ ਖੇਡਾਂ ਨਾਲ ਜੁੜਿਆਗਾ ਉਹ ਨਸ਼ਿਆਂ ਤੋਂ ਦੂਰ ਹੋਣਾ ਹੀ ਨੀਚੇ ਕਰਨਾ ਹਰ ਬਰਾਈ ਤੋਂ ਦੂਰ ਰਹੇਗਾ ਉਹ ਖੇਡਾਂ ਹੋਣੀ ਬਹੁਤ ਜ਼ਰੂਰੀ ਹੈ ਬਹੁਤ ਅੱਛਾ ਆਪਲਾ ਜੀ ਸਾਰਿਆਂ ਦਾ ਜਿਹੜੇ ਕਮੇਟੀ ਬਾਈ ਆ ਸਿਖਰੀਆਂ ਬਣਾ ਦਿੱਤਾ ਬਾਦ ਸਾਹਿਬ ਜੀ ਅੰਮਰ ਦੇ ਸਾਰਾ ਜਿਹੜਾ ਬਹੁਤ ਅੱਛਾ ਪਰਟੀਸਿਪੈਂਟ ਦੀ ਬਹੁਤਤਾ ਜਨ ਇੱਕ estrang ਦੇਖਣ ਉੱਤੇ ਚੋਣਾਂ ਵੀ ਆ ਰਹੀਆਂ ਨੇ ਲੱਗਦਾ ਹੈ ਕਿ ਆਮਾ ਦੀ ਪਾਰਟੀ ਦਾ ਗਰਾਫ ਜਿਹੜਾ ਦਿੱਲੀ ਦੇ ਵਿੱਚ ਡਾਊਨ ਜਾ ਰਿਹਾ ਹੈ। ਸਾਡੀ ਉੱਥੇ ਜਿਹੜੀ ਹੈਗੀ ਆ ਸੀ ਮਿਊਸਪਲ ਕਾਰਪੋਰੇਸ਼ਨ ਦੀ ਇਲੈਕਸ਼ਨ ਦਿੱਤੀ ਉਹਦੇ ਵਿੱਚ ਉਹਨਾਂ ਨੇ 10 ਬੰਦੇ ਤੋੜ ਲਏ ਲੇਕਿਨ ਮੇਅਰ ਸਾਡੇ ਹੀ ਬਣੇ। ਇਹਨਾਂ ਨੇ ਬਣਾ ਚੰਡੀਗੜ੍ਹ ਦੀ ਵੀ ਕਿਤਾ ਜਿਹੜੀ ਇਹ ਬਾਣੀ ਛੁੜਿਆੰਤਰ ਵਾਲੀ ਰਾਜਨੀਤੀ ਹੈ ਤੇ ਭਾਜਪਾ ਕਰਦੀ ਹੈ ਬੜੇ ਛਾਮਜਾਮ ਨਹੀਂ ਹੁੰਦਾ ਜਿਹੜਾ ਬੰਦਾ ਇਤਿਹਾਸ ਖਵਾਇਆ ਜਿਹੜਾ ਬੰਦਾ ਆਮ ਆਦਮੀ ਪਾਰਟੀ ਨੂੰ ਸਦਕੇ ਗਿਆ ਉਹ ਮੁੜ ਕੇ ਇਲੈਕਸ਼ਨ ਨਹੀਂ ਲਿੱਤੇ ਆ। ਕੋਈ ਇਸ ਕਰਕੇ ਕੋਈ ਗੱਲ ਨਹੀਂ ਜੀ ਉਹ ਜਿਹੜਾ ਆ ਗਿਆ ਜਦੋਂ ਉਹਨਾਂ ਤੇ بیس ਵਗੈਰਾ ਸੀਗੇ ਤੇ ਭਾਜਪਾ ਦਾ ਛੁੜਿਆੰਤਰ ਹੈ ਸਾਰਾ ਜੀ ਜੋ ਜੋ ਰਾਜਨੀਤੀ ਕਰਦੇ ਆ ਲੋਕਾਂ ਨੂੰ ਇਹਨਾਂ ਦਾ ਇੰਕਮ ਪੈਸੇ ਦਾ ਕੋਈ ਰਾਜਨੀਤੀ ਸੁਖਵੀਰ ਬਾਦਲ ਨੇ ਸਟੇਜ ਨੂੰ ਕਿਵੇਂ ਦੇਖਦੇ ਹੋ? ਇਹ ਦੇਖਦੇ ਮੈਂ ਤੁਹਾਨੂੰ ਕਿਹਾ ਲੈ ਗਏ ਜਾਂਦਾ ਹਾਂ ਮੈਂ ਕਿਹਾ ਕਿ ਤੁਸੀਂ ਕੀ ਕਰ ਸਕਦੇ ਹੋ ਕਿ ਦੇਰ ਆਇਆ ਹੈ ਤੁਸੀਂ ਕੀ ਕਰ ਆਪਾਂ ਇਹ ਵੀ ਕਹਿ ਸਕਦੇ ਆ ਬਹੁਤ ਦੇਨ ਕਰਦੀ ਮਿਹਰਬਾਨਤਾ ਦੇ ਆਪ ਤੇ ਠੀਕ ਹੈ ਜੀ ਕੋਈ ਸਤ ਨੂੰ ਸੱਚਾ ਪਾਸਾ ਚਾਹੀਏ ਕਿ ਆਪਾਂ ਸਪੋਰਟ ਦੀ ਗੱਲ ਕਰੀਏ ਆਪਾਂ ਸਪੋਰਟ ਨਾਬਾ ਸਰਕਾਰੀ ਦੰਮਨ ਕਾਲਜ ਦੇ ਖੇਡ ਗ੍ਰੋਹਨਾਂ ਦੇ ਵਿੱਚ ਨਾਬਾ ਕਬੱਡੀ ਕੱਪ ਹੋ ਰਿਹਾ ਮੇਰਾ ਛੋਟਾ ਵੀ ਜੱਸੀ ਸੋਈਆ ਵਾਲਾ ਚੇਅਰਮੈਨ ਉਹਨਾਂ ਵੱਲੋਂ ਇਹ ਜਿਹੜਾ ਪ੍ਰੋਗਰਾਮ ਹਰ ਸਾਲ ਕਰਵਾਇਆ ਜਾਂਦਾ ਹੈ ਜੀ ਵੱਡੇ ਪੱਧਰ ਤੇ ਅੰਤਰਰਾਸ਼ਟਰੀ ਪੱਧਰ ਦੇ ਖਿਡਾਰੀਆਂ ਚ ਪਾਰਟਿਸਪੇਟ ਕਰਦੇ ਨੇ ਖਿਡਾਰੀ ਨੂੰ ਵੱਡੇ ਪੱਧਰ ਤੇ ਇਨਾਮ ਦਿੱਤੇ ਜਾਂਦੇ ਨੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਵੀ ਸੁਪਨਾ ਹੈ ਕਿ ਖੇਡਾਂ ਨੂੰ ਪ੍ਰਮੋਟ ਕਰਨਾ ਸੋ ਮੈਂ ਆਪਣੇ ਛੋਟੇ ਮੇਰੇ ਦਸੀ ਸੁਨੀਆਂ ਵਾਲੇ ਸਮੁੱਚੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹਦੇ ਸਬੰਧ ਦੇ ਵਿੱਚ ਅੱਜ ਮਨਮੁੱਖ ਮਹਿਮਾਨ ਦੇ ਤੌਰ ਤੇ ਡਾਕਟਰ ਬਲਬੀਰ ਸਿੰਘ ਡਾਕਟਰ ਕਰਨਪ੍ਰੀਤ ਸੌਂਗ ਸਾਹਿਬ ਜਿਹੜੇ ਨੇ ਸਾਡੇ ਕੈਬਨ ਮੰਤਰੀ ਔਰ ਅੱਜ ਹਰਦੀਪ ਮੁੰਡੀਆਂ ਸਾਹਿਬ ਨੂੰ ਵੀ ਇੱਥੇ ਹਾਜ਼ਰੀ ਲਾਣ ਪਹੁੰਚੇ ਮੈਂ ਸਭ ਦਾ ਸਵਾਗਤ ਕਰਦਾ ਨੰਬਰ ਪਹਿਲਾਂ ਸਭ ਦਾ ਪਹੁੰ ਨਾਛੇ ਤੋਂ ਦੂਰ ਕਰਦੀ ਨੇ ਖੇਡਾਂ ਜਿਹੜਾ ਨੇ ਬਹੁਤ ਫੁੱਟਾਂ ਅੰਤਰਰਾਸ਼ਟਰੀ ਪੱਧਰ ਤੇ ਨਾਚੁੰਦੀਆਂ ਨੇ ਇਹ ਖੇਡਾਂ ਜਿਹੜੀਆਂ ਨੇ ਵਤਨ ਪੰਜਾਬ ਦੀਆਂ ਨੇ ਵਤਨ ਪੰਜਾਬ ਦੀਆਂ ਪਹਿਚਾਨ ਆ ਸੋ ਮੇਰੇ ਵੱਲੋਂ ਦਸੀ ਸੁਈਆਂ ਵਾਲਾ ਸਮੂਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ। ਅੱਗੇ ਚੱਲੇ ਕਬੱਡੀ ਕੱਪ ਸ਼ੁਰੂ ਹੋਇਆ ਜਿਹੇ ਅਸੀਤਲਾ ਦੇ ਨਾਲ ਕਬੱਡੀ ਕੱਪ ਦਾ ਤੇ ਇਸ ਮੌਕੇ ਤੇ ਕਬੱਡੀ ਆਲ ਓਪਨ ਦੇ ਟੀਮਾਂ ਦੇ ਫਰਸਟ ਮੈਚ ਹੋ ਰਹੇ ਨੇ 73 ਕਿਲੋ ਦੇ ਮੈਚ ਹੋਏ ਨੇ ਤੇ ਨਾਲ ਹੀ ਮੁੱਖ ਮਹਿਮਾਨ ਦੇ ਤੌਰ ਤੇ ਸਾਡੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਤੇ ਪੰਜਾਬ ਦੇ ਮਾਲ ਮੰਤਰੀ ਹਰਦੀਪ ਸਿੰਘ ਮੁੰਡਿਆ ਜੀ ਪਹੁੰਚ ਰਹੇ ਨੇ ਕਿਉਂਕਿ ਕਬੱਡੀ ਕੱਪਾ ਸੀ ਲੰਮੇ ਸਮੇਂ ਤੋਂ ਕਰਾਉਂਦੇ ਆ ਨਾ ਕਿ ਬਣਾ ਜੋੜਨ ਦੀ ਮਾਨਯੋਗ ਮੁੱਖ ਮੰਤਰੀ ਪਗਮਤ ਮਾਨ ਜੀ ਤੇ ਪੰਜਾਬ ਸਰਕਾਰ ਦਾ ਇੱਕ ਵਧੀਆ ਉਪਰਾਲਾ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਦਾ ਉਸੇ ਲਈ ਤਾਂ ਜਿਹੜਾ ਸੀ ਇਹ ਹਰ ਸਾਲ ਇੱਕ ਉਪਰਾਲਾ ਕਰਦਿਆ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾ ਕੇ ਤੇ ਖੇਡਾਂ ਪਰਫੁੱਲ ਕਰਦਾ ਵਧੀਆ ਸੱਦੇ ਵਾਲੀਆਂ ਟੀਮਾਂ ਬਣਾਈ ਹੋਣ ਪਹਿਲੀ ਗੱਲ ਤੇ ਇਹ ਹੈ ਕਿਹੜੀਆਂ ਜਿਨ੍ਹਾਂ ਪੂਰਾ ਨਾਮ ਆ ਤੇ ਉਸ ਤੋਂ ਇਲਾਵਾ 1 ਲੱਖ ਰੁਪਏ ਪਹਿਲੀ ਟੀਮ ਨੂੰ ਦੂਜੀ ਜਿਹੜੀ ਜਿੱਤੀ ਟੀਮ ਨੂੰ 75000 ਰੁਪਏ ਨਕਦ ਤੇ ਇੱਕ ਇੱਕ 1000 ਤੇ ਜਿਹੜਾ ਵੈਕਰੀਟ ਦੇ ਉੱਤੇ ਜੱਫੀ ਲੱਗਾ ਜਾਂ ਇਹਤਵਾਰ ਪੰਜਾਬ ਦੇ ਨਾਮੀ ਕਲਾਕਾਰ ਬੀਤਵਲਜੀਤ ਜੀ ਤੇ ਗੀਤਾ ਜੈਲਦਾਰ ਅੰਗਰੇਜ਼ ਵਾਲੀ ਦੀਪ ਢਿੱਲੋਂ ਜੈਸਮੀ ਜਸੀ ਤੁਮਕੌਰ ਕਟੜਾ ਲੱਕੇ ਕੋ ਮਨਤ ਤੇ ਕੁਲਵੰਤ ਸੇਕ ਜਿਹੜਾ ਦਰਸ਼ਕਾਂ ਨੂੰ